ਜਿਵੇਂ ਜਿਵੇਂ ਸੁਣਦਾ ਜਾ ਰਿਹਾ, ਤਿਵੇਂ ਤਿਵੇਂ ਉਹਦੇ ਮਨ ਮੰਦਰ ਦੇ ਵਿੱਚ ਸਤਿਗੁਰੂ ਦੀ ਤਸਵੀਰ ਤਿਆਰ ਹੁੰਦੀ ਜਾ ਰਹੀ। ਕਦੇ ਤੁਸੀਂ ਆਪਣੇ ਜੀਵਨ ਵਿੱਚ ਵੇਖਿਆ ਹੋਵੇਗਾ, ਇਹ ਗੱਲ ਅਜਮਾਈ ਹੋਵੇਗੀ, ਕਿਸੇ ਬਾਰੇ ਸੁਣਿਆ ਬਹੁਤ ਹੁੰਦਾ ਹੈ ਪਰ ਉਹਨੂੰ ਵੇਖਿਆ ਨਹੀਂ। ਸੁਣ ਕੇ ਆਪਣੇ ਖਿਆਲਾਂ ਵਿੱਚ, ਆਪਣੇ ਜ਼ਿਹਨ ਦੇ ਵਿੱਚ ਅਸੀਂ ਉਹਦੀ ਤਸਵੀਰ ਤਿਆਰ ਕਰ ਲੈਂਦੇ ਹਾਂ। ਐਵੇਂ ਉਸ ਸਿੱਖ ਦੇ ਨਾਲ ਹੋਇਆ, ਮਹਾਰਾਜ ਦੇ ਦਰਸ਼ਨ ਨਹੀਂ ਕੀਤੇ ਪਰ ਮਹਾਰਾਜ ਬਾਰੇ ਸੁਣਿਆ ਤੇ ਸੁਣ ਕੇ ਮਹਾਰਾਜ ਦੀ ਬਾਹਰਲੀ ਰੂਪ ਰੇਖਾ ਸੁਣ ਕੇ ਮਨ ਮੰਦਰ ਦੇ ਵਿੱਚ ਇੱਕ ਤਸਵੀਰ ਤਿਆਰ ਕਰ ਲਈ। ਖਬਰ ਲੈ ਕੇ ਆਉਣ ਵਾਲੇ ਦਾ ਧੰਨਵਾਦ ਕੀਤਾ, ਕਹਿੰਦਾ ਤੂੰ ਵਡਭਾਗਾ ਹੈ, ਤੂੰ ਮੇਰੇ ਤੋਂ ਪਹਿਲਾਂ ਦਰਸ਼ਨ ਕਰ ਲੈ। ਇਹ ਤੇ ਦੱਸ ਮਹਾਰਾਜ ਬੈਠੇ ਕਿੱਥੇ ਨੇ? ਉਹ ਕਹਿੰਦਾ ਪਹਿਲਾਂ ਤੇ ਮਹਾਰਾਜ ਆਏ ਸਨ ਮਾਈ ਕਾ ਥਾਨ, ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸਥਾਨ ਆਇਆ ਕਰਦਾ ਸੀ। ਪਹਿਲਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉੱਥੇ ਗਏ। ਕਹਿਣ ਲੱਗਾ ਹੁਣ ਉੱਥੇ ਨਹੀਂ, ਹੁਣ ਜੰਗਲ ਵਾਲੀ ਦਿਸ਼ਾ ਦੇ ਵਿੱਚ ਬੈਠੇ ਨੇ, ਇਸ ਪਾਸੇ ਬੈਠੇ ਨੇ। ਉਹ ਕਹਿੰਦਾ ਦਰਸ਼ਨ ਕਰਨੇ ਹੋਣ ਤੇ ਕਦੋਂ? ਕਹਿੰਦਾ ਇੱਕ ਤੇ ਆਹ ਵੇਲਾ ਹੁਣੇ ਮੈਂ ਦਰਸ਼ਨ ਕਰਕੇ ਆਇਆ, ਸਵੇਰ ਦਾ ਦੀਵਾਨ ਸਜਦਾ, ਫਿਰ ਸ਼ਾਮ ਦਾ ਦੀਵਾਨ ਸਜਦਾ ਏ। ਕਹਿੰਦਾ ਉਦੋਂ ਤੇ ਸੰਗਤ ਬਹੁਤ ਹੁੰਦੀ ਹੋਵੇਗੀ। ਕਹਿਣ ਲੱਗਾ ਹਾਂ ਸੰਗਤ ਹੁੰਦੀ ਹੈ, ਜਿਹਨੂੰ ਜਿਹਨੂੰ ਪਤਾ ਲੱਗਦਾ ਏ ਉਹ ਦਰਸ਼ਨ ਕਰਨ ਵਾਸਤੇ ਆਉਂਦਾ ਏ। ਕਹਿਣ ਲੱਗਾ ਫਿਰ ਕਹਿੰਦਾ ਦੁਪਹਿਰ ਦਾ ਜਿਹੜਾ ਵਕਤ ਹੈ, ਜਾਂ ਤੇ ਮਹਾਰਾਜ ਆਰਾਮ ਕਰਦੇ ਨੇ ਤੇ ਜਾਂ ਸ਼ਿਕਾਰ ਤੇ ਚੜ੍ਹ ਜਾਂਦੇ ਨੇ। ਜਦੋਂ ਆਰਾਮ ਕਰਦੇ ਨੇ ਨਿਸ਼ਾਨੀ ਏ, ਬਾਹਰ ਉਹਨਾਂ ਦੇ ਸਿੱਖ ਸਿੱਖ ਜਿਹੜੇ ਨੇ ਉਹ ਪਹਿਰਾ ਦਿੰਦੇ ਨੇ, ਹੱਥ ਵਿੱਚ ਸ਼ਸਤਰ ਲੈ ਕੇ ਪਹਿਰਾ ਦਿੰਦੇ ਨੇ। ਉਹਨੇ ਆਪਣੇ ਮਿੱਤਰ ਦਾ ਧੰਨਵਾਦ ਕੀਤਾ, ਕਹਿਣ ਲੱਗਾ ਸੱਜਣਾ ਸੱਚਮੁੱਚ ਮੈਨੂੰ ਨਹੀਂ ਸੀ ਪਤਾ ਲੱਗਣਾ, ਮੈਂ ਧੰਦੇ ਵਿੱਚ ਏਡਾ ਫਸ ਗਿਆ। ਮਨੁੱਖ ਦੀਆਂ ਦੋ ਦੁਨੀਆ, ਇੱਕ ਧਰਮ ਦੀ ਦੁਨੀਆ, ਇੱਕ ਧੰਦੇ ਦੀ ਦੁਨੀਆ। ਗੁਰੂ ਨੇ ਧਰਮ ਵਾਸਤੇ ਧੰਦਾ ਤਿਆਗਣ ਵਾਸਤੇ ਨਹੀਂ ਕਿਹਾ। ਉਹ ਕਹਿੰਦੇ ਧੰਦਾ ਕਰਦਿਆਂ ਧਰਮ ਕਮਾ, ਤੇਰਾ ਧੰਦਾ ਹੀ ਧਰਮ ਬਣ ਜਾਵੇ। ਬਹੁਤ ਲੋਕਾਂ ਨੇ ਧਰਮ ਨੂੰ ਧੰਦਾ ਬਣਾ ਲਿਆ, ਪਰ ਗੁਰੂ ਸਾਨੂੰ ਇਹ ਉਪਦੇਸ਼ ਦਿੱਤਾ, ਗਿਰਹੀ ਮੈਂ ਤੂੰ ਸਦਾ ਉਦਾਸੀ, ਤੂੰ ਗ੍ਰਸਤੀ ਹੋ ਕੇ ਉਦਾਸੀ ਵੀ ਹੋਵੇਂ, ਤੂੰ ਧਰਮ ਕਮਾਉਂਦਿਆਂ ਕਮਾਉਂਦਿਆਂ ਧੰਦੇ ਵੱਲੋਂ ਧਿਆਨ ਨਾ ਹਟਾਵੇਂ ਤੇ ਧੰਦਾ ਕਮਾਉਂਦਿਆਂ ਕਮਾਉਂਦਿਆਂ ਧਰਮ ਵੱਲੋਂ ਧਿਆਨ ਨਾ ਹਟਾਵੇਂ। ਕਿਰਤ ਕਰੋ ਨਾਮ ਜਪੋ ਵੰਡ ਛਕੋ, ਇਹ ਮੁੱਢਲੇ ਸਿਧਾਂਤ ਨੇ ਸਾਡੇ। ਅੱਜ ਇਹ ਗੱਲ ਵਾਕਿਆ ਵੀ ਸਾਡੇ ਧਰਮ ਉੱਤੇ ਵਿਹਲੜਾਂ ਦਾ ਕਬਜ਼ਾ ਹੋ ਗਿਆ ਹੈ, ਇਹ ਇੱਕ ਅਲੱਗ ਗੱਲ ਹੈ। ਖੈਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਬਾਰੇ ਦੱਸਦਾ ਹੈ, ਉਹ ਕਹਿੰਦਾ ਧੰਨਵਾਦ ਸੱਜਣਾ। ਹੁਣ ਇਹਨੇ ਜਿੰਨਾ ਕੁ ਇਹ ਘਾਹ ਖੋਦ ਕੇ ਗੁਜ਼ਾਰਾ ਕਰਦਾ ਸੀ ਆਪਣਾ, ਉਸ ਸਮੇਂ ਘਾਹ ਵਿਕਦਾ ਸੀ, ਲੋਕ ਜਿਹੜੇ ਅਮੀਰ ਲੋਕ ਸਨ ਉਹ ਘੋੜੇ ਰੱਖਦੇ ਸਨ, ਹਾਥੀ ਰੱਖਦੇ ਸਨ ਤੇ ਲੋਕ ਘਾਹ ਖੋਦ ਕੇ ਵੇਚਿਆ ਕਰਦੇ ਸਨ। ਹੁਣ ਇਹ ਘਾਹ ਖੋਦ ਕੇ ਗੁਜ਼ਾਰਾ ਕਰਦਾ, ਇਹੋ ਜਿਹੇ ਹੋਰ ਘਾਹੀ ਵੀ ਜਮਨਾ ਦੇ ਕਿਨਾਰੇ ਤੇ ਘਾਹ ਖੋਦਦੇ ਨੇ। ਇਹਨੇ ਸਾਰੀ ਗੱਲ ਸੁਣੀ ਏ, ਜਿੰਨਾ ਕੁ ਘਾਹ ਸਵੇਰ ਦਾ ਜਾ ਕੇ ਖੋਦਿਆ ਸੀ ਪੱਲੀ ਚੁੱਕੀ ਢੇਰੀ ਕਰ ਦਿੱਤੀ। ਉਹ ਕਹਿੰਦਾ ਕੀ ਗੱਲ, ਮੈਨੂੰ ਤੇ ਪਤਾ ਹੈ ਤੇਰੇ ਘਰ ਵਿੱਚ ਗੋਡੇ ਗੋਡੇ ਗਰੀਬੀ ਹੈ, ਜੇ ਘਾਹ ਨਹੀਂ ਵੇਚ ਕੇ ਜਾਵੇਂਗਾ ਘਰ ਦਾ ਚੁੱਲ੍ਹਾ ਨਹੀਂ ਮਚੇਗਾ, ਕਿਵੇਂ ਚੱਲੇਗਾ ਗੁਜ਼ਾਰਾ, ਇਹ ਘਾਹ ਢੇਰੀ ਕਰ ਦਿੱਤਾ। ਕਹਿੰਦਾ ਤੈਨੂੰ ਕਿਹਨੇ ਆਖਿਆ ਏ ਮੈਂ ਘਾਹ ਨਹੀਂ ਖੋਤਾਂਗਾ, ਘਾਹ ਤੇ ਖੋਤਣਾ ਏ। ਕਹਿੰਦਾ ਇਹ ਕਿਉਂ ਢੇਰੀ ਕਰ ਦਿੱਤਾ? ਕਹਿੰਦਾ ਮੈਂ ਦੁਨੀਆ ਦੇ ਬਾਜ਼ਾਰ ਵਿੱਚ ਵੇਚਣ ਵਾਸਤੇ ਕੀਮਤ ਰੱਖੀ ਹੋਈ ਸੀ ਵੀ ਜਦੋਂ ਇਹ ਪੰਡ ਬਣ ਜਾਵੇਗੀ ਕਿੰਨੇ ਪੈਸਿਆਂ ਦੀ ਵੇਚਣੀ, ਇਹਦੀ ਮੈਂ ਕੀਮਤ ਤੈਅ ਕੀਤੀ ਸੀ। ਕਹਿੰਦਾ ਘਾਹ ਹੁਣ ਵੀ ਖੋਦਣਾ ਏ।
ਕਹਿੰਦਾ ਫੇਰ ਉਹ ਘਾਹ ਜਿਹੜਾ ਦੁਨੀਆ ਦੇ ਬਾਜ਼ਾਰ ਵਿੱਚ ਨਹੀਂ ਵੇਚਾਂਗਾ, ਉਹ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰਬਾਰ ਵਿੱਚ ਭੇਟਾ ਵਜੋਂ ਲੈ ਕੇ ਜਾਵਾਂਗਾ। ਭੇਟਾ ਦੀ ਕੋਈ ਕੀਮਤ ਨਹੀਂ ਹੁੰਦੀ। ਭੇਟਾ ਦੀ ਕਦੇ ਕੋਈ ਕੀਮਤ ਰੱਖੀ ਹੈ? ਕੋਈ ਲੱਖਾਂ ਦੀ ਚੀਜ਼ ਵੀ ਗੁਰਦੁਆਰਾ ਸਾਹਿਬ ਆ ਕੇ ਭੇਟਾ ਕਰ ਦਿੰਦਾ ਹੈ, ਕੋਈ ਇੱਕ ਰੁਪਏ ਦਾ ਵੀ ਗੋਲਕ ਵਿੱਚ ਪਾ ਸਕਦਾ ਹੈ, ਹੈਸੀਅਤ ਹੈ ਨਾ, ਭੇਟਾ ਦੀ ਕੋਈ ਕੀਮਤ ਨਹੀਂ। ਹੁਣ ਉਹ ਕਹਿੰਦਾ ਹੈ, ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਘੋੜਿਆਂ ਦੇ ਵਾਸਤੇ ਘਾਹ ਲੈ ਕੇ ਜਾਣਾ ਤੇ ਭੇਟਾ ਵਜੋਂ ਲੈ ਕੇ ਜਾਣਾ, ਤੇ ਭੇਟਾ ਦੀ ਕੋਈ ਕੀਮਤ ਨਿਸ਼ਚਿਤ ਨਹੀਂ ਹੁੰਦੀ। ਹੁਣ ਚੁੱਕਿਆ ਏ ਦਾਤੀ ਰੰਬਾ, ਪੱਲੀ ਚੁੱਕੀ ਏ, ਕਛ ਮਾਰੀ, ਅੱਗੇ ਤੁਰ ਪਿਆ। ਜਮਨਾ ਦਾ ਕਿਨਾਰਾ ਏ ਤੇ ਜਮਨਾ ਦੇ ਕਿਨਾਰੇ ਤੇ ਜਿੱਥੇ ਬਿਲਕੁਲ ਹਰਾ ਘਾਹ ਮਿਲਦਾ ਨਾ, ਉੱਥੇ ਬੈਠ ਜਾਂਦਾ। ਘਾਹ ਦੇ ਬੂਟਿਆਂ ਤੇ ਰੰਬਾ ਚਲਾਉਂਦਾ ਏ, ਮਿੱਟੀ ਝਾੜਦਾ ਏ, ਇੱਕ ਪਾਸੇ ਰੱਖਦਾ। ਜੇ ਕੋਈ ਸੁੱਕਾ ਤੀਲਾ ਆ ਜਾਂਦਾ ਏ ਘਾਹ ਦੇ ਬੂਟੇ ਨਾਲ ਕੱਢ ਕੇ ਇੱਕ ਪਾਸੇ ਕਰ ਦਿੰਦਾ ਏ ਤੇ ਉਹਦੇ ਨਾਲ ਗੱਲਾਂ ਕਰਦਾ, ਕਹਿਣ ਲੱਗਾ, ਸੱਜਣਾ, ਉਂਝ ਤੇ ਮੈਂ ਸੁਣਿਆ ਗੁਰੂ ਕੇ ਦਰਬਾਰ ਵਿੱਚ ਸੋਕਿਆਂ ਦੀ ਵੀ ਕੀਮਤ ਪੈ ਜਾਂਦੀ, ਪਰ ਤੇਰੇ ਵਿੱਚ ਸੋਕਾ ਹੈ, ਇਸ ਕਰਕੇ ਮੈਂ ਮਹਾਰਾਜ ਦੇ ਦਰਬਾਰ ਵਿੱਚ ਨਹੀਂ ਲੈ ਕੇ ਜਾ ਰਿਹਾ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਘੋੜਿਆਂ ਵਾਸਤੇ ਘਾਹ ਜਾਣਾ ਏ ਤੇ ਮੇਰਾ ਦਿਲ ਕਰਦਾ ਹਰਾ ਘਾਹ ਲੈ ਕੇ ਜਾਵਾਂ, ਜਿਹਨੂੰ ਖਾ ਕੇ ਘੋੜੇ ਵੀ ਖੁਸ਼ ਹੋ ਜਾਣ ਤੇ ਮਹਾਰਾਜ ਮੇਰੇ ਜੀਵਨ ਵਿੱਚ ਵੀ ਖੁਸ਼ੀ ਭਰ ਦੇਣ। ਘਾਹ ਦੇ ਬੂਟਿਆਂ ਨਾਲ ਗੱਲਾਂ ਕਰਦੇ ਕਰਦੇ ਨੇ ਪੰਡ ਤਿਆਰ ਕਰ ਲਈ, ਪੰਡ ਸਿਰ ਤੇ ਰੱਖੀਏ, ਤੁਰ ਪਿਆ। ਜਾਣਾ ਤੇ ਗੁਰੂ ਕੇ ਦਰਬਾਰ ਵੱਲ ਸੀ, ਪਰ ਨਹੀਂ ਗਿਆ, ਆਪਣੇ ਘਰ ਨੂੰ ਤੁਰ ਪਿਆ। ਘਰ ਵਿੱਚ ਆ ਗਿਆ, ਘਰ ਵਾਲੀ ਨੂੰ ਆਵਾਜ਼ ਦਿੱਤੀ ਏ ਤੇ ਘਰ ਵਾਲੀ ਬਹੁਤ ਹੈਰਾਨੀਪੁਰਨ ਲਹਿਜੇ ਦੇ ਨਾਲ ਆਪਣੇ ਪਤੀ ਵੱਲ ਤੱਕ ਕੇ ਕਹਿਣ ਲੱਗੀ, ਪਤੀ ਦੇਵ, ਅੱਜ ਤੁਸੀਂ ਵਕਤ ਤੋਂ ਪਹਿਲਾਂ, ਸਮੇਂ ਤੋਂ ਪਹਿਲਾਂ ਆ ਗਏ, ਪੰਡ ਵੀ ਸਿਰ ਉੱਤੇ ਲੈ ਕੇ ਆਏ। ਇਹੋ ਜਿਹੇ ਦਿਨ ਤੇ ਕਈ ਪੰਡਾਂ ਸ਼ਾਮ ਤੱਕ ਵੇਚ ਕੇ ਆਉਂਦੇ ਨੇ, ਅੱਜ ਬੜੀ ਜਲਦੀ ਆ ਗਏ ਹੋ, ਪੰਡ ਵੀ ਸਿਰ ਉੱਤੇ, ਤੁਹਾਡੀ ਸਿਹਤ ਠੀਕ ਹੈ? ਜਦੋਂ ਇਹ ਸਵਾਲ ਕੀਤਾ ਤੇ ਅੱਗੋਂ ਹੱਸ ਕੇ ਕਹਿੰਦਾ, ਭਗਵਾਨ, ਤੂੰ ਕੇਵਲ ਮੇਰੇ ਜਲਦੀ ਆਉਣ ਤੋਂ ਅੰਦਾਜ਼ਾ ਲਗਾ ਲਿਆ, ਜੇ ਮੇਰੇ ਚਿਹਰੇ ਨੂੰ ਪੜ੍ਹਦੀ ਤੇ ਤੈਨੂੰ ਇਹ ਸਵਾਲ ਕਰਨ ਦੀ ਲੋੜ ਨਾ ਪੈਂਦੀ। ਅੱਜ ਮੈਨੂੰ ਇੱਕ ਖੁਸ਼ੀ ਦੀ ਖਬਰ ਮਿਲੀ ਏ ਤੇ ਉਹ ਖੁਸ਼ੀ ਦੀ ਖਬਰ ਲੈ ਕੇ ਮੈਂ ਘਰ ਵਿੱਚ ਆਇਆ, ਅੱਜ ਮੈਂ ਬੜਾ ਖੁਸ਼ ਹਾਂ। ਕਹਿਣ ਲੱਗੀ, ਪਤੀ ਦੇਵ, ਉਹ ਖੁਸ਼ੀ ਦੀ ਖਬਰ ਸਾਡੇ ਨਾਲ ਵੀ ਸਾਂਝੀ ਕਰੋ, ਗਰੀਬ ਬੰਦੇ ਨੂੰ ਖੁਸ਼ੀ ਮਿਲ ਜਾਵੇ ਸਾਂਭੀ ਨਹੀਂ ਜਾਂਦੀ, ਉਹ ਖੁਸ਼ੀ ਦੀ ਖਬਰ ਸਾਨੂੰ ਵੀ ਦਿਓ। ਉਹ ਕਹਿੰਦਾ, ਭਗਵਾਨ ਆਪਣੀ ਅਰਦਾਸ ਸੁਣ ਲਈ। ਕਹਿੰਦੇ ਕਿਹੜੀ ਅਰਦਾਸ? ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨਾਂ ਦੀ, ਉਹਨਾਂ ਦੇ ਚਰਨ ਪਰਸਣ ਦੀ ਅਰਦਾਸ, ਉਹਨਾਂ ਦੇ ਦੀਦਾਰ ਕਰਨ ਦੀ ਅਰਦਾਸ। ਤੇ ਬਹੁਤ ਸਿਆਣੀ ਸੀ ਇਹਦੇ ਘਰ ਵਾਲੀ, ਉਹਦੇ ਜ਼ਿਹਨ ਵਿੱਚ ਇੱਕਦਮ ਖਿਆਲ ਆ ਗਿਆ ਵੀ ਮੇਰਾ ਪਤੀ ਜਮਨਾ ਦੇ ਕਿਨਾਰੇ ਘਾਹ ਖੋਦਦਾ ਏ, ਘਾਹ ਖੋਦਦਿਆਂ ਖੋਦਦਿਆਂ ਹੋ ਸਕਦਾ ਹੈ ਕਿਸੇ ਸ਼ਾਹੀ ਬੇਗਮ ਦਾ ਡਿੱਗਾ ਹੋਇਆ ਗਹਿਣਾ ਮਿਲ ਜਾਵੇ, ਕਿਉਂਕਿ ਉਹ ਵੀ ਉਸੇ ਪਾਸੇ ਸੈਰ ਕਰਨ ਜਾਂਦੀਆਂ ਨੇ।
ਸ਼ਾਹੀ ਘਰਾਣੇ ਦੀਆਂ ਮੁਗਲਾਂ ਦੀਆਂ ਬੇਗਮਾਂ, ਉਹਨਾਂ ਦੇ ਵਿੱਚੋਂ ਕਿਸੇ ਦਾ ਕੀਮਤੀ ਜੇਵਰਾਤ ਡਿੱਗ ਪਿਆ ਹੋਵੇਗਾ, ਜਿਹੜਾ ਮੇਰੇ ਪਤੀ ਨੂੰ ਘਾਹ ਖੋਦਣ ਦੇ ਦੌਰਾਨ ਮਿਲ ਗਿਆ ਹੋਵੇਗਾ, ਤੇ ਇਹਦੇ ਮਨ ਵਿੱਚ ਖਿਆਲ ਆ ਗਿਆ ਹੋਵੇਗਾ ਵੀ ਉਹ ਵੇਚ ਕੇ ਜਿੰਨੀ ਕੀਮਤ ਵੱਟੀ ਜਾਵੇਗੀ ਉਹਦੇ ਨਾਲ ਅੰਮ੍ਰਿਤਸਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨ ਕਰਾਂਗੇ। ਕਹਿਣ ਲੱਗੀ, ਪਤੀ ਦੇਵ ਕਿਤੇ ਐਸਾ ਤੇ ਨਹੀਂ ਹੈ? ਜੇ ਐਸਾ ਹੈ ਉਹ ਸਾਡਾ ਨਹੀਂ, ਉਹਦੇ ਤੇ ਸਾਡਾ ਕੋਈ ਅਧਿਕਾਰ ਨਹੀਂ, ਉਹ ਫਿਰ ਚੋਰੀ ਹੋ ਜਾਵੇਗੀ, ਬੇਈਮਾਨੀ ਹੋ ਜਾਵੇਗੀ, ਤੇ ਬੇਈਮਾਨ ਬੰਦੇ ਦੀ ਕਦੇ ਗੁਰੂ ਬਾਂਹ ਨਹੀਂ ਫੜਦਾ। ਮਹਾਰਾਜ ਕਹਿੰਦੇ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ, ਹਰ ਪਰਾਇਆ ਨਾਨਕਾ ਸੂਅਰ ਉਸ ਖਾਏ, ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਆਏ। ਹੁਣ ਇਹ ਕਹਿੰਦੀ ਐਸਾ ਤੇ ਨਹੀਂ? ਕਹਿਣ ਲੱਗਾ ਬਿਲਕੁਲ ਐਸਾ ਨਹੀਂ। ਮੈਂ ਤੇ ਕਈ ਵਾਰੀ ਹੈਰਾਨ ਹੋ ਜਾਂਦਾ, ਹੁਣ ਤੇ ਚਲੋ ਸਮਾਂ ਬਦਲ ਗਿਆ, ਥੋੜਾ ਜਿਹਾ ਪਿਛੋਕੜ ਵਿੱਚ ਜਾਈਏ, ਸਾਡੇ ਗੁਰਦੁਆਰਿਆਂ ਦੇ ਸਮਾਗਮਾਂ ਦੇ ਵਿੱਚ ਚੋਰੀ ਦਾ ਬਾਲਣ ਆਉਂਦਾ ਹੁੰਦਾ ਸੀ, ਸੜਕਾਂ ਤੋਂ ਵੱਢ ਲਿਆਉਣੇ ਦਰਖਤ। ਤੇ ਸਿਆਣੇ ਕਹਿੰਦੇ ਨੇ ਜੈਸਾ ਅੰਨ ਤੈਸਾ ਮਨ। ਚੋਰੀ ਦੇ ਬਾਲਣ ਦੇ ਨਾਲ ਪੱਕਿਆ ਹੋਇਆ ਪ੍ਰਸ਼ਾਦਾ ਜਦੋਂ ਸਿੱਖ ਦੇ ਅੰਦਰ ਜਾਵੇਗਾ, ਉਹਨੂੰ ਚੋਰੀ ਕਰਨ ਦੀ ਪ੍ਰੇਰਨਾ ਦੇਵੇਗਾ ਤੇ ਨਾਮ ਜਪਣ ਦੀ ਪ੍ਰੇਰਨਾ ਦੇਵੇਗਾ। ਕਿੱਥੇ ਖਲੋਤੇ ਅਸੀਂ? ਹੈ ਹੁਣ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪਿਆਰ ਵਿੱਚ ਐਸਾ ਗੁਣ ਹੋਇਆ, ਕਹਿਣ ਲੱਗਾ ਭਲੀਏ ਮੈਂ ਤੇ ਇੱਕ ਤੈਨੂੰ ਖਬਰ ਦੇਣ ਵਾਸਤੇ ਆਇਆ ਸੀ ਤੇ ਇੱਕ ਜਿਹੜਾ ਦਸਵੰਧ ਦੀ ਮਾਇਆ ਟਕਾ ਕੱਢ ਕੇ ਰੱਖਿਆ ਉਹ ਲੈਣ ਵਾਸਤੇ ਆਇਆ ਸੀ। ਤੁਸੀਂ ਅੰਦਾਜ਼ਾ ਲਾਓ ਜਿਹੜਾ ਘਾਹ ਖੋਦ ਕੇ ਵੇਚ ਕੇ ਗੁਜ਼ਾਰਾ ਕਰਦਾ ਹੈ ਉਹਦੀ ਕਿੰਨੀ ਕੁ ਆਮਦਨ ਹੋਵੇਗੀ, ਪਰ ਉਹਦੇ ਚੋਂ ਵੀ ਉਹਨੇ ਦਸਵੰਧ ਕੱਢਿਆ ਹੋਇਆ। ਭਾਈ ਸਾਹਿਬ ਭਾਈ ਨੰਦ ਲਾਲ ਜੀ ਕਹਿੰਦੇ ਨੇ ਰਹਿਤਨਾਮੇ ਦੇ ਅੰਦਰ, ਕਹਿੰਦੇ ਗੋਲਕ ਰਾਖੇ ਨਾਹੇ ਜੋ ਛਲਕਾ ਕਰੇ ਵਪਾਰ। ਗੋਲਕ ਦਾ ਅਰਥ ਹੈ ਦਸਵੰਧ। ਗੋਲਕ ਰਾਖੇ ਨਾਹੇ ਜੋ ਛਲਕਾ ਕਰੇ ਵਪਾਰ, ਕਹੇ ਗੋਬਿੰਦ ਸਿੰਘ ਲਾਲ ਜੀ ਕੋ ਕਹਿ ਨਰਕ ਹਜ਼ਾਰ। ਗੁਰੂ ਨੇ ਸਾਨੂੰ ਦਸਵੰਧ ਕੱਢਣ ਦਾ ਹੁਕਮ ਪਾਇਆ। ਮੈਂ ਇਸ ਗੱਲ ਦਾ ਹਾਮੀ ਨਹੀਂ ਵੀ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਵੱਡੀਆਂ ਕਰੀ ਜਾਓ, ਆਪਣੀ ਕੌਮ ਦੇ ਭਵਿੱਖ ਨੂੰ ਸੰਭਾਲਣ ਵਾਸਤੇ ਉਹ ਮਾਇਆ ਖਰਚੋ ਦਸਵੰਧ। ਦੇਖੋ ਕਿਹੜਾ ਪਛੜ ਗਿਆ। ਅਸੀਂ ਪੰਕਤੀ ਬੜੀ ਵਾਰ ਬਾਣੀ ਵਿੱਚੋਂ ਪੜ੍ਹਦੇ ਹਾਂ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਹ ਜੁੜਾਈਏ। ਸੇਵਾ ਕਿਹਦੀ ਕਰਨੀ ਹੈ? ਜਿਹੜਾ ਪਿੱਛੇ ਰਹਿ ਗਿਆ। ਅਸੀਂ ਤੇ ਰੱਜਿਆਂ ਨੂੰ ਰਜਾਈ ਜਾਂਦੇ ਹਾਂ, ਇਹ ਹਾਲਾਤ ਹੈ ਸਾਡੇ। ਉਹਨਾਂ ਦੀ ਬਾਂਹ ਫੜਨ ਦੀ ਲੋੜ ਹੈ ਜਿਹੜੇ ਪਛੜ ਗਏ ਨੇ। ਬਹੁਤ ਲੰਗਰ ਲਾ ਲਏ, ਮੈਂ ਲੰਗਰ ਦਾ ਵਿਰੋਧੀ ਨਹੀਂ, ਬਹੁਤ ਲੰਗਰ ਲਾ ਲਏ। ਕੌਮ ਦੇ ਜਿਹੜੇ ਪੜ੍ਹਨ ਵਾਲੇ ਬੱਚੇ ਨੇ ਉਹਨਾਂ ਦੀ ਬਾਂਹ ਫੜ ਲਵੋ। ਕੋਸ਼ਿਸ਼ ਕਰੋ ਸਾਡੇ ਕੌਮ ਦੇ ਪੜ੍ਹੇ ਲਿਖੇ ਬੱਚੇ ਅੱਗੇ ਆਉਣ। ਖੈਰ ਹੁਣ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਜਾਣ ਵਾਸਤੇ ਕਹਿਣ ਲੱਗਾ ਭਲੀਏ ਮੈਂ ਟਕਾ ਲੈਣ ਵਾਸਤੇ ਆਇਆ, ਬੜੀ ਖੁਸ਼ੀ ਹੈ। ਉਹ ਕਹਿਣ ਲੱਗੀ ਪਤੀ ਦੇਵ ਇਹ ਜਿਹੜੀ ਪੰਡ ਹੈ, ਕਹਿੰਦਾ ਇਹ ਸੱਚੇ ਪਾਤਸ਼ਾਹ ਦੇ ਘੋੜਿਆਂ ਵਾਸਤੇ ਭੇਟਾ ਵਜੋਂ ਲੈ ਕੇ ਆਇਆ। ਮਹਾਰਾਜ ਤੂੰ ਭੇਟਾ ਕਰਨੀ ਹੈ? ਉਹ ਕਹਿਣ ਲੱਗੀ ਪਤੀ ਦੇਵ ਫਿਰ ਮੈਂ ਵੀ ਨਾਲ ਚੱਲਾਂਗੀ। ਇੱਕ ਬੱਚੀ ਇਤਿਹਾਸ ਕਹਿੰਦਾ ਇਹਦੇ ਘਰ ਦੇ ਵਿੱਚ। ਉਹ ਕਹਿੰਦੀ ਪਿਤਾ ਜੀ ਅਰਦਾਸ ਤੇ ਆਪਾਂ ਮਿਲ ਕੇ ਕਰਦੇ ਹਾਂ ਸਾਰੇ। ਕਹਿਣ ਲੱਗਾ ਅੱਜ ਨਹੀਂ, ਅੱਜ ਮੈਂ ਇਕੱਲਾ ਜਾਵਾਂਗਾ, ਮੇਰਾ ਮਨ ਹੈ ਮੈਂ ਮਹਾਰਾਜ ਦੇ ਨਾਲ ਸ਼ਿਕਵੇ ਵੀ ਕਈ ਜ਼ਾਹਰ ਕਰਨੇ ਨੇ, ਅੱਜ ਮਨ ਦੇ ਵਲਵਲੇ ਸਾਂਝੇ ਕਰਨੇ ਨੇ। ਕਹਿਣ ਲੱਗੀ ਜਿਵੇਂ ਤੁਹਾਡੀ ਮਰਜ਼ੀ। ਹੁਣ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਦਾ ਧਿਆਨ ਧਰ ਲਿਆ ਹੈ।
ਤੇ ਉਹ ਪੰਡ ਸਿਰ ਉੱਤੇ ਰੱਖ ਲਈਏ ਦੁਬਾਰਾ। ਘਰ ਵਾਲੀ ਨੇ ਟਕਾ ਲਿਆ ਕੇ ਦਿੱਤਾ, ਉਹ ਟਕਾ ਪੱਗ ਦੇ ਲੜ ਬੰਨ੍ਹ ਲਿਆ ਏ ਤੇ ਟਕਾ ਫੜ ਕੇ ਮੱਥੇ ਨਾਲ ਲਾ ਕੇ ਜਦੋਂ ਪੱਗ ਦੇ ਨਾਲ ਬੰਨਿਆ, ਐਨ ਆਪਣਾ ਧਿਆਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਦੇ ਨਾਲ ਜੋੜ ਕੇ ਅਰਦਾਸ ਕੀਤੀ, ਸੱਚੇ ਪਾਤਸ਼ਾਹ, ਮੈਂ ਸੁਣਿਆ ਸੀ ਤੂੰ ਗਰੀਬ ਨਵਾਜ਼ ਹੈ, ਅੱਜ ਦੇਖ ਲਿਆ, ਤੇਰੀ ਗਰੀਬ ਨਵਾਜ਼ੀ ਵੇਖ ਲਈਏ, ਤੂੰ ਗਰੀਬਾਂ ਨੂੰ ਨਿਵਾਜਣ ਵਾਲਾ ਵਾਸਤੇ ਕਿੱਥੇ ਕਿੱਥੇ ਪਹੁੰਚ ਜਾਂਦਾ ਹੈ। ਹੁਣ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਡੇਰੇ ਵੱਲ ਨੂੰ ਤੁਰਨ ਲੱਗਾ, ਸਿਰ ਉੱਤੇ ਘਾਹ ਦੀ ਪੰਡ ਹੈ, ਪੱਗ ਦੇ ਲੜ ਟਕਾ ਬੰਨਿਆ ਹੋਇਆ ਹੈ ਤੇ ਜਾਂਦਿਆਂ ਜਾਂਦਿਆਂ ਜਿਹੜੇ ਖਿਆਲਾਤ ਮਨ ਵਿੱਚ ਬਣਾਉਂਦਾ ਜਾਂਦਾ ਹੈ, ਜੋ ਵਲਵਲੇ ਉਹਦੇ ਮਨ ਵਿੱਚ ਉੱਠ ਰਹੇ ਨੇ, ਜੋ ਖਿਆਲਾਂ ਦੇ ਦੌੜੇ ਘੋੜੇ ਦੌੜ ਰਹੇ ਨੇ, ਉਹਨਾਂ ਦਾ ਜ਼ਿਕਰ ਜਤਿੰਦਰ ਸਿੰਘ ਨੂਰਪੁਰੀ ਦੇ ਸਾਥੀ ਢਾਡੀ ਗਿਆਨੀ ਦਰਸ਼ਨ ਸਿੰਘ ਬੱਲ, ਢਾਡੀ ਗੁਰਪ੍ਰੀਤ ਸਿੰਘ ਹੁੰਦਲ ਅਤੇ ਸਰੰਗੀ ਮਾਸਟਰ ਜਗਸੀਰ ਸਿੰਘ ਜਲਾਲਾਬਾਦੀ ਇਉਂ ਕਰ ਰਹੇ।
ਉਹ ਸਿਰ ਉੱਤੇ ਘਾਹ ਦੀ ਪੰਡ, ਸਿਰ ਉੱਤੇ ਘਾਹ ਦੀ ਪੰਡ, ਪੱਗ ਲੜ ਟਕਾ ਬੰਨਿਓ। ਹਾਂ, ਸਿਰ ਉੱਤੇ ਘਾਹ ਦੀ ਪੰਡ, ਸਿਰ ਉੱਤੇ ਘਾਹ ਦੀ ਪੰਡ, ਪੱਗ ਲੜ ਟਕਾ ਬੰਨਿਓ। ਓ ਸਿਰ ਉੱਤੇ ਘਾਹ ਦੀ ਪੰਡ, ਸਿਰ ਉੱਤੇ ਘਾਹ ਦੀ ਪੰਡ, ਪੱਗ ਲੜ ਟਕਾ ਬੰਨ। ਹਾਂ, ਸਿਰ ਉੱਤੇ ਘਾਹ ਦੀ ਪੰਡ, ਸਿਰ ਉੱਤੇ ਘਾਹ ਦੀ ਪੰਡ, ਪੱਗ ਲੜ ਟਕਾ ਬੰਨ। ਓ ਗੁਰੂ ਜੀ ਦੇ ਡੇਰੇ ਵੱਲ, ਗੁਰੂ ਜੀ ਦੇ ਡੇਰੇ ਵੱਲ ਕਦਮ ਉਠਾਉਂਦਾ ਹੈ, ਗੁਰੂ ਜੀ ਦੇ ਡੇਰੇ ਵੱਲ ਕਦਮ ਉਠਾਉਂਦਾ ਹੈ।
ਹੋ ਚਿਹਰੇ ਉੱਤੇ ਖੁਸ਼ੀ ਅਤੇ, ਚਿਹਰੇ ਉੱਤੇ ਖੁਸ਼ੀ ਅਤੇ ਮਨ 'ਚ ਆਨੰਦ ਠਾਡਾ। ਓ ਚਿਹਰੇ ਉੱਤੇ ਖੁਸ਼ੀ ਅਤੇ, ਚਿਹਰੇ ਉੱਤੇ ਖੁਸ਼ੀ ਅਤੇ ਮਨ 'ਚ ਆਨੰਦ ਡਾਢਾ। ਜੀ ਮਸਤੀ 'ਚ ਖੀਵਾ ਹੋਇਆ, ਮਸਤੀ 'ਚ ਖੀਵਾ ਹੋਇਆ, ਗੁਰੂ ਗੁਰੂ ਗਾਉਂਦਾ ਹੈ। ਮਸਤੀ 'ਚ ਖੀਵਾ ਹੋਇਆ, ਗੁਰੂ ਗੁਰੂ ਗਾਉਂਦਾ ਹੈ। ਹੋ ਕਾ ਨਹੀਂ ਪਲ ਵਿੱਚ, ਕਾ ਨਹੀਂ ਪਲ ਵਿੱਚ ਬੰਨਿਆ ਪ੍ਰੇਮ ਉਹਨੇ ਆ। ਓ ਕਾ ਨਹੀਂ ਪਲ ਵਿੱਚ, ਕਾ ਨਹੀਂ ਪਲ ਵਿੱਚ ਬੰਨਿਆ ਪ੍ਰੇਮ ਉਹਨੇ। ਹਾਂ ਜੀ ਮਨ ਚੋਂ ਦੀਦਾਰ, ਮਨ ਚੋਂ ਦੀਦਾਰ ਛੇਵੇਂ ਪਾਤਸ਼ਾਹ ਦਾ ਪਾਉਂਦਾ ਹੈ। ਮਨ ਚੋਂ ਦੀਦਾਰ ਛੇਵੇਂ ਪਾਤਸ਼ਾਹ ਦਾ ਪਾਉਂਦਾ ਹੈ। ਓ ਪਰਵਾਨ ਮੇਰੀ, ਭੇਟਾ ਪਰਵਾਨ ਮੇਰੀ, ਹੋ ਜਾਊ ਗੁਰੂ ਦਰ। ਉਹ ਭੇਟਾ ਪਰਵਾਨ ਮੇਰੀ, ਭੇਟਾ ਪਰਵਾਨ ਮੇਰੀ, ਹੋ ਜਾਊ ਗੁਰੂ ਦਰ। ਜੀ ਭੇਟਾ ਪਰਵਾਨ ਮੇਰੀ, ਭੇਟਾ ਪਰਵਾਨ ਮੇਰੀ, ਹੋ ਭੇਟਾ ਪਰਵਾਨ ਮੇਰੀ, ਹੋ ਜਾਊ ਗੁਰੂ ਦਰ। ਉਹ ਭੇਟਾ ਪਰਵਾਨ ਮੇਰੀ, ਭੇਟਾ ਪਰਵਾਨ ਮੇਰੀ, ਹੋ ਜਾਊ ਗੁਰੂ ਦਰ। ਉਹ ਸੋਚਾਂ ਵਾਲੇ ਘੋੜੇ, ਸੋਚਾਂ ਵਾਲੇ ਘੋੜੇ ਵਾਰ ਵਾਰ ਪਿਆ ਦੌੜਾਉਂਦਾ ਹੈ। ਸੋਚਾਂ ਵਾਲੇ ਘੋੜੇ ਵਾਰ ਵਾਰ ਪਿਆ ਦੌੜਾਉਂਦਾ ਹੈ। ਓ ਨੂਰਪੁਰੀ ਰਹਿਮਤਾਂ ਦੀ ਦਾਤ ਸਿੱਖ ਲੈਣ ਜਾਵੇ। ਓ ਨੂਰਪੁਰੀ ਰਹਿਮਤਾਂ ਦੀ ਦਾਤ ਸਿੱਖ ਲੈਣ ਜਾਵੇ। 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 ਆਖ ਕੇ ਸ਼ੁਕਰ, ਆਖ ਕੇ ਸ਼ੁਕਰ ਮੁਖੋਂ ਸੀਸ ਨੂੰ ਝੁਕਾਉਂਦਾ ਹੈ। ਆਖ ਕੇ ਸ਼ੁਕਰ ਮੁਖੋਂ ਸੀਸ ਨੂੰ ਝੁਕਾਉਂਦਾ ਹੈ। ਆਖ ਕੇ ਸ਼ੁਕਰ ਮੁਖੋਂ ਸੀਸ ਨੂੰ ਝੁਕਾਉਂਦਾ ਹੈ। ਓ
ਬੋਲੇ ਸੋ ਨਿਹਾਲ।
ਪਰ ਆਪਾਂ ਸਾਰੇ ਜਾਣਦੇ, ਖਬਰਾਂ ਵੇਖਦੇ ਹਾਂ ਕਿ ਦੁਬਾਰਾ ਐਨ ਐਸ ਏ ਲਾ ਦਿੱਤੀ ਹੈ। ਅਸੀਂ ਜਿਸ ਮਕੜ ਜਾਲ ਦੇ ਵਿੱਚ ਫਸੀ ਹੋਈ ਹੈ ਨਾ ਸਾਡੀ ਕੌਮ, ਸਾਡੇ ਕੌਮ ਕੋਲ ਆਗੂ ਨਹੀਂ ਉਹ ਜਿਹੜੇ ਸੈਂਟਰ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਗੱਲ ਕਰ ਸਕਣ। ਜੇ ਕੋਈ ਗੱਲ ਕਰਦਾ ਏ, ਉਹਦੇ ਤੇ ਐਨ ਐਸ ਏ ਵਰਗੇ ਕਾਨੂੰਨ ਲਾ ਕੇ ਜੇਲ੍ਹਾਂ ਵਿੱਚ ਬੰਦ ਕਰ ਦਿੰਦਾ। ਬਹੁਤ ਅਧੋਗਤੀ ਹੈ। ਇਹਦਾ ਬਹੁਤ ਵੱਡਾ ਮੰਥਨ ਕਰਨ ਦੀ ਲੋੜ ਹੈ, ਚਿੰਤਨ ਕਰਨ ਦੀ ਲੋੜ ਹੈ ਜੋ ਸਾਡੀ ਕੌਮ ਕਰਦੀ ਹੈ। ਕਦੇ ਕਦੇ ਇਸ ਗੱਲ ਤੋਂ ਉਦਾਸੀ ਹੁੰਦੀ ਹੈ। ਸਤਿਕਾਰਯੋਗ ਭਾਈ ਗੁਰਦੇਵ ਜੀ ਸਿੰਘ ਜੀ, ਉਹਨਾਂ ਵੱਲੋਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਚੜ੍ਹਦੀ ਕਲਾ ਦੇ ਵਾਸਤੇ ਅਰਦਾਸ ਕਰਵਾਉਂਦਿਆਂ ਮਾਇਆ ਭੇਜੀ ਗਈ। ਬਹੁਤ ਬਹੁਤ ਧੰਨਵਾਦ ਕਰਦਾ ਹੈਡ ਗ੍ਰੰਥੀ ਗਿਆਨੀ ਮਨਜੀਤ ਸਿੰਘ ਜੀ, ਉਹਨਾਂ ਵੱਲੋਂ ਜਥੇ ਦੇ ਮਾਣ ਵਿੱਚ ਮਾਇਆ ਭੇਜੀ ਗਈ। ਬਹੁਤ ਬਹੁਤ ਧੰਨਵਾਦ ਕਰਦਾ। ਵੀਰ ਜੀ ਵੱਲੋਂ ਆਪਣੇ ਬੇਟੇ ਗੁਰਿੰਦਰ ਸਿੰਘ ਦੀ ਚੜ੍ਹਦੀ ਕਲਾ ਦੇ ਵਾਸਤੇ ਅਤੇ ਵਿਦੇਸ਼ ਵਿੱਚ ਪੱਕੇ ਹੋਣ ਦੀ ਅਰਦਾਸ ਕਰਵਾਉਂਦਿਆਂ ਮਾਇਆ, ਬਹੁਤ ਬਹੁਤ ਧੰਨਵਾਦ ਕਰਦਾ। ਸਮੁੱਚੀ ਸੰਗਤ ਦਾ ਧੰਨਵਾਦ। ਆਓ ਜੋ ਗੱਲ ਕਰ ਰਹੇ ਸੀ, ਸਿੱਖ ਗੁਰੂ ਕੇ ਦਰਬਾਰ ਵੱਲ ਤੁਰ ਪਿਆ, ਸਿਰ ਤੇ ਘਾਹ ਦੀ ਪੰਡ ਹੈ, ਪੱਗ ਨਾਲ ਟਕਾ ਬੰਨਿਆ ਹੋਇਆ ਤੇ ਤੁਰਿਆ ਜਾਂਦਾ ਜਾਂਦਾ ਨੇਤਰ ਬੰਦ ਕਰ ਲੈਂਦਾ ਏ। ਤੇ ਜਦੋਂ ਨੇਤਰ ਬੰਦ ਕਰਦਾ ਏ, ਮਨ ਦੇ ਵਿੱਚ ਬਣੀ ਹੋਈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਤਸਵੀਰ ਸਾਹਮਣੇ ਆ ਜਾਂਦੀ, ਜੋ ਰੂਪ ਰੇਖਾ ਉਹਦੇ ਮਿੱਤਰ ਨੇ ਦੱਸੀ ਉਹ ਸਾਹਮਣੇ ਆ ਜਾਂਦੀ। ਮਨ ਸ਼ਰਧਾ ਤੇ ਪ੍ਰੇਮ ਦੇ ਨਾਲ ਝੁਕ ਜਾਂਦਾ ਏ। ਮਨ ਦੀ ਇੱਕ ਨੁੱਕਰ ਦੇ ਵਿੱਚੋਂ ਸਵਾਲ ਪੈਦਾ ਹੁੰਦਾ ਏ ਕਿ ਤੇਰੀ ਘਾਹ ਦੀ ਪੰਡ ਉੱਥੇ ਪ੍ਰਵਾਨ ਹੋ ਜਾਵੇਗੀ? ਕਦੇ ਭੇਟਾ ਵਜੋਂ ਕੋਈ ਘਾਹ ਵੀ ਲੈ ਕੇ ਗਿਆ ਹੈ? ਇਹ ਖਿਆਲ ਉਹਦੇ ਬਣਦੇ ਜਾ ਰਹੇ ਨੇ। ਫਿਰ ਆਪੇ ਜਵਾਬ ਦੇ ਦਿੰਦਾ ਏ, ਘਾਹ ਥੋੜੀ ਹੈ, ਇਸ ਪੰਡ ਵਿੱਚ ਤੇਰੀ ਸ਼ਰਧਾ ਹੈ, ਤੇਰਾ ਪ੍ਰੇਮ ਹੈ। ਹੋ ਸਕਦਾ ਘਾਹ ਨਾ ਪ੍ਰਵਾਨ ਹੋਵੇ, ਪਰ ਸ਼ਰਧਾ ਨੂੰ ਤੇ ਪ੍ਰੇਮ ਨੂੰ ਤੇ ਭਾਗ ਲੱਗਦਾ ਨਾ ਗੁਰੂ ਕੇ ਦਰਬਾਰ ਵਿੱਚੋਂ। ਇਹ ਸ਼ਰਧਾ ਹੈ, ਪ੍ਰੇਮ ਹੈ, ਇਹਨੂੰ ਜ਼ਰੂਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪ੍ਰਵਾਨ ਕਰਨਗੇ। ਅਨੇਕਾਂ ਤਰ੍ਹਾਂ ਦੇ ਖਿਆਲ ਬਣਾਉਂਦਾ, ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਭੇਟਾ ਰੱਖਾਂਗਾ, ਮਹਾਰਾਜ ਮੈਨੂੰ ਕਿੰਨਾ ਪਿਆਰ ਕਰਨਗੇ। ਫਿਰ ਮੈਂ ਮਹਾਰਾਜ ਨੂੰ ਪੁੱਛਾਂਗਾ, ਮਹਾਰਾਜ ਇੰਨੀ ਦੇਰ ਕਿਉਂ ਲਾ ਦਿੱਤੀ ਆਉਣ ਵਿੱਚ? ਬੜੇ ਸਾਲ ਹੋ ਗਏ ਤੁਹਾਡੀ ਸਿੱਕ ਸਿੱਕਦਿਆਂ ਹੋਇਆਂ, ਦਰਸ਼ਨਾਂ ਦੀ ਲੋਚ ਮਨ ਦੇ ਵਿੱਚ ਰੱਖਦਿਆਂ ਹੋਇਆਂ ਬੜਾ ਸਮਾਂ ਨਿਕਲ ਗਿਆ। ਐਸੇ ਖਿਆਲਾਤ ਬਣਾਉਂਦਾ ਬਣਾਉਂਦਾ ਇਹਦੀ ਨਿਗਾਹ ਪਈ, ਸਾਹਮਣੇ ਇੱਕ ਤੰਬੂ ਨਜ਼ਰ ਆਇਆ। ਉਹ ਜਿਹੜਾ ਤੰਬੂ ਨਜ਼ਰ ਆਇਆ, ਇਹਨੇ ਨੇਤਰ ਬੰਦ ਕੀਤੇ ਤੇ ਸਿਰ ਉਧਰ ਨੂੰ ਝੁਕਾਇਆ। ਮਨ ਵਿੱਚੋਂ ਆਵਾਜ਼ ਆਈ, ਇਸ ਤੰਬੂ ਦੇ ਅੰਦਰ ਤੇਰਾ ਸਤਿਗੁਰੂ ਹੈ। ਆਲੇ ਦੁਆਲੇ ਨਿਗਾਹ ਮਾਰਦਾ ਏ, ਬਾਹਰ ਪਹਿਰੇਦਾਰ ਖਲੋਤੇ ਹੋਏ ਨਜ਼ਰ ਆਉਂਦੇ ਨੇ। ਤੇ ਇਹਦੇ ਮਿੱਤਰ ਦੇ ਕਹੇ ਹੋਏ ਬੋਲ ਇਹਦੇ ਕੰਨਾਂ ਵਿੱਚ ਗੂੰਜੇ, ਜਦੋਂ ਮਹਾਰਾਜ ਦੁਪਹਿਰ ਦੇ ਵਕਤ ਆਰਾਮ ਕਰਦੇ ਨੇ, ਉਦੋਂ ਸਤਿਗੁਰੂ ਤੰਬੂ ਦੇ ਵਿੱਚ ਹੁੰਦੇ ਨੇ ਤੇ ਬਾਹਰ ਪਹਿਰੇਦਾਰ ਖਲੋਤੇ ਨੇ। ਮਨ ਕਹਿੰਦਾ, ਇਸੇ ਤੰਬੂ ਦੇ ਅੰਦਰ ਤੇਰਾ ਸਤਿਗੁਰੂ ਹੈ। ਜਲ ਛਕੋ ਜ਼ਰੂਰ, ਪਰ ਮੇਰੀ ਬੇਨਤੀ ਹੈ, ਟਿਕਾ ਬਣਾ ਕੇ ਰੱਖਿਓ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨਾਂ ਦੀ ਚਾਹਤ ਇਹਨੂੰ ਤੇਜ਼ ਤੁਰਨ ਵਾਸਤੇ ਪ੍ਰੇਰਦੀ ਹੈ। ਇਹ ਕਾਹਲੀ ਕਾਹਲੀ ਕਦਮ ਪੁੱਟਦਾ ਹੋਇਆ ਤੰਬੂ ਦੇ ਅੱਗੇ ਪਹੁੰਚ ਜਾਂਦਾ ਹੈ ਤੇ ਤੰਬੂ ਦੇ ਅੱਗੇ ਬਹੁਤ ਸਾਰੇ ਪਹਿਰੇਦਾਰ ਖਲੋਤੇ ਨੇ।
ਉਹ ਪਹਿਰੇਦਾਰ ਇਹਨੂੰ ਅੱਗੇ ਵਧਦੇ ਨੂੰ ਰੋਕਦੇ ਨੇ, ਕਹਿੰਦੇ ਕਿੱਧਰ? ਇਹ ਕਹਿੰਦਾ ਸੱਚੇ ਪਾਤਸ਼ਾਹ ਦੇ ਦੀਦਾਰ ਵਾਸਤੇ ਆਇਆ, ਸੱਚੇ ਪਾਤਸ਼ਾਹ ਦੇ ਦਰਸ਼ਨਾਂ ਵਾਸਤੇ ਆਇਆ। ਤੇ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨਾਂ ਦੀ ਸਿੱਕ ਹੈ ਇਹਦੇ ਮਨ ਦੇ ਅੰਦਰ। ਤੇ ਜਦੋਂ ਇਹ ਸ਼ਬਦ ਪਹਿਰੇਦਾਰਾਂ ਦੇ ਕੰਨਾਂ ਦੇ ਵਿੱਚ ਪਿਆ, ਉਹ ਕਹਿੰਦੇ ਆਹ ਜਿਹੜਾ ਵਕਤ ਹੈ ਹਜ਼ੂਰ ਦਾ ਆਰਾਮ ਦਾ ਹੈ। ਨਾਲੇ ਸਿਰ ਤੋਂ ਲੈ ਕੇ ਪੈਰਾਂ ਤੱਕ ਇਹਨੂੰ ਦੇਖਦੇ ਨੇ, ਸਿਰ ਤੋਂ ਲੈ ਕੇ ਪੈਰਾਂ ਵੱਲ ਦੇਖ ਕੇ ਕਹਿਣਗੇ ਤੇਰੇ ਵਰਗੇ ਨੂੰ ਦਰਸ਼ਨਾਂ ਦੀ ਕੀ ਲੋੜ ਹੈ, ਅੰਦਰ ਜਾਣ ਦੀ ਇਜਾਜ਼ਤ ਨਹੀਂ, ਬਾਹਰੋਂ ਜ਼ਿਆਰਤ ਕਰ, ਤੰਬੂ ਦੀ ਪਰਕਰਮਾ ਕਰ ਤੇ ਦੂਰੋਂ ਨਮਸਕਾਰ ਕਰਕੇ ਚਲਾ ਜਾ। ਉਹ ਕਹਿੰਦਾ ਮੈਂ ਪਰਕਰਮਾ ਕਰਨ ਨਹੀਂ ਆਇਆ, ਮੈਂ ਦਰਸ਼ਨ ਕਰਨ ਵਾਸਤੇ ਆਇਆ। ਮੇਰੇ ਮਨ ਅੰਦਰ ਦਰਸ਼ਨਾਂ ਦੀ ਸਿੱਕ ਹੈ, ਕਿਉਂਕਿ ਗੁਰੂ ਸਾਹਿਬ ਨੇ ਬਾਣੀ ਵਿੱਚ ਆਖਿਆ, ਭੱਟ ਸਾਹਿਬ ਨੇ, ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁੱਖ ਜਾਏ। ਮੈਂ ਦਰਸ਼ਨਾਂ ਦੀ ਚਾਹਤ ਲੈ ਕੇ ਆਇਆ। ਉਹ ਕਹਿੰਦੇ ਤੇਰੇ ਵਰਗੇ ਬੰਦੇ ਨੂੰ ਦਰਸ਼ਨ ਕਰਨ ਦੀ ਕੀ ਲੋੜ ਹੈ? ਉਹ ਕਹਿੰਦਾ ਲੋੜ ਕਿਉਂ ਨਹੀਂ? ਮੈਂ ਤੇ ਸੁਣਿਆ ਗੁਰੂ ਕੇ ਦਰਬਾਰ ਵਿੱਚ ਜਿਹੜਾ ਆਇਆ, ਸੱਚੇ ਪਾਤਸ਼ਾਹ ਦੇ ਦਰਬਾਰ ਵਿੱਚ ਜਿਹੜਾ ਆਇਆ, ਉਹਨੇ ਜੋ ਮੰਗਿਆ ਉਹਨੂੰ ਮਿਲ ਜਾਂਦਾ ਹੈ, ਪਰ ਤੁਸੀਂ ਮੈਨੂੰ ਦਰਸ਼ਨਾਂ ਤੋਂ ਵਾਂਝਾ ਕਰਕੇ ਮੋੜ ਰਹੇ ਹੋ। ਕਹਿੰਦੇ ਨਹੀਂ ਮੋੜ ਸਕਦੇ। ਹੁਣ ਸਿੱਖ ਕਹਿੰਦਾ ਮੈਂ ਅੰਦਰ ਜਾਵਾਂਗਾ, ਦਰਸ਼ਨ ਕਰਾਂਗਾ। ਪਹਿਰੇਦਾਰ ਕਹਿੰਦੇ ਅੰਦਰ ਨਹੀਂ ਜਾ ਸਕਦਾ, ਤੈਨੂੰ ਦਰਸ਼ਨ ਕਰਨ ਦੀ ਇਜਾਜ਼ਤ ਨਹੀਂ। ਦੋਨਾਂ ਦੇ ਬੋਲ ਉੱਚੇ ਹੋਏ, ਤਲਖੀ ਵਧੀ। ਜਦੋਂ ਤਲਖੀ ਵਧੀ, ਉੱਚੇ ਬੋਲ ਬੋਲੇ ਜਾਣ ਲੱਗੇ, ਇਹ ਆਵਾਜ਼ ਤੰਬੂ ਦੇ ਅੰਦਰ ਤੱਕ ਪਹੁੰਚ ਗਈ। ਤੰਬੂ ਦੇ ਅੰਦਰੋਂ ਇੱਕ ਆਵਾਜ਼ ਆਉਂਦੀ ਹੈ, ਕੌਣ ਹੈ? ਪਹਿਰੇਦਾਰ ਉਧਰ ਨੂੰ ਸਿਰ ਝੁਕਾ ਕੇ ਕਹਿੰਦਾ, ਹਜ਼ੂਰ ਇੱਕ ਹਕੀਰ ਹੈ। ਹਕੀਰ ਦਾ ਅਰਥ ਹੁੰਦਾ ਫਰਿਆਦੀ। ਇੱਕ ਫਰਿਆਦੀ ਹੈ। ਤੇ ਅੰਦਰੋਂ ਆਵਾਜ਼ ਆਉਂਦੀ, ਝਗੜਾ ਕਾਹਦਾ? ਕਹਿਣ ਲੱਗਾ ਹਜ਼ੂਰ ਮੈਲੇ ਕੁਚੈਲੇ ਕੱਪੜੇ, ਪਸੀਨੇ ਨਾਲ ਭਿੱਜਿਆ, ਗਰਮੀਆਂ ਦੇ ਦਿਨ ਸਨ, ਪਸੀਨੇ ਨਾਲ ਭਿੱਜਿਆ, ਸਿਰ ਤੇ ਘਾਹ ਦੀ ਪੰਡ ਚੱਕੀ ਖੜਾ ਏ ਤੇ ਤੁਹਾਡੇ ਦਰਸ਼ਨਾਂ ਦੀ ਚਾਹਤ ਦਾ ਜ਼ਿਕਰ ਕਰਦਾ ਏ, ਅਸੀਂ ਇਹਨੂੰ ਰੋਕ ਰਹੇ ਹਾਂ। ਅੰਦਰੋਂ ਆਵਾਜ਼ ਆਈ ਕੁਝ ਸਮੇਂ ਦੇ ਬਾਅਦ ਅੰਦਰ ਆ ਲੈਣ ਦਿਓ। ਸਿੱਖ ਦੀ ਖੁਸ਼ੀ ਦਾ ਪਾਰਾਵਾਰ ਨਾ ਰਿਹਾ, ਬੜਾ ਖੁਸ਼ ਹੈ, ਚਿਹਰੇ ਦੀ ਚਮਕ ਵਧ ਗਈ। ਪਹਿਰੇਦਾਰਾਂ ਨੂੰ ਆਖਦਾ ਹੈ, ਤੁਹਾਨੂੰ ਆਖਿਆ ਸੀ ਨਾ ਇੱਥੋਂ ਕਦੇ ਕੋਈ ਨਿਰਾਸ਼ ਨਹੀਂ ਜਾਂਦਾ, ਖਾਲੀ ਨਹੀਂ ਮੁੜਦਾ। ਹੁਣ ਤੰਬੂ ਦੇ ਪਰਦੇ ਦੇ ਲਾਗੇ ਜਾ ਕੇ ਘਾਹ ਦੀ ਪੰਡ ਸਿਰ ਤੋਂ ਉਤਾਰੀ ਏ, ਇੱਕ ਹੱਥ ਨਾਲ ਪੰਡ ਖਿੱਚਦਾ, ਇੱਕ ਹੱਥ ਨਾਲ ਪਰਦਾ ਪਾਸੇ ਕੀਤਾ ਤੇ ਅੰਦਰ ਲੰਘ ਗਿਆ। ਅੰਦਰ ਅਲੀਸ਼ਾਨ ਤਖਤ ਲੱਗਾ ਏ, ਉਸ ਤਖਤ ਦੇ ਉੱਤੇ ਇੱਕ ਸ਼ਖਸੀਅਤ ਬੈਠੀ ਏ। ਸਾਹਮਣੇ ਵੇਖਦਾ ਏ, ਫਿਰ ਅੱਖਾਂ ਬੰਦ ਕਰ ਲੈਂਦਾ। ਅੱਖਾਂ ਬੰਦ ਕਰਕੇ ਮਨ ਵਿੱਚ ਬਣੀ ਹੋਈ ਤਸਵੀਰ ਸਾਹਮਣੇ ਲਿਆਉਂਦਾ ਤੇ ਉਹਨੂੰ ਇਉਂ ਲੱਗਦਾ ਏ ਹੂ ਬਹੂ ਉਹ ਜਿਹੜੀ ਮਨ ਵਾਲੀ ਤਸਵੀਰ ਸਾਹਮਣੇ ਵੇਖੀ ਹੋਵੇ। ਉਹਦੇ ਵੀ ਸਿਰ ਉੱਤੇ ਦਸਤਾਰ ਹੈ ਤੇ ਦਸਤਾਰ ਤੇ ਕਲਗੀ, ਉਹਦੇ ਵੀ ਗਾਤਰੇ ਕਿਰਪਾਨ ਹੈ, ਉਹਦੀ ਵੀ ਕਮਾਨ ਕੋਲ ਪਈ ਹੈ, ਤੀਰਾਂ ਭਰਿਆ ਭੱਥਾ ਕੋਲ ਪਿਆ, ਡੋਰੀ ਪਾ ਕੇ ਬਾਜ ਬੰਨਿਆ ਹੋਇਆ ਹੈ, ਉਹਦੇ ਵੀ ਪੈਰਾਂ ਦਾ ਮਖਮਲੀ ਜੋੜਾ ਹੈ, ਕੀਮਤੀ ਜੇਵਰਾਤ ਗਲ ਦੇ ਵਿੱਚ ਪਹਿਨੇ ਹੋਏ ਨੇ ਤੇ ਛੋਟੀ ਦਾੜ੍ਹੀ ਹੈ ਤੇ ਛੋਟੀ ਮੁੱਛਾਂ ਨੇ।
ਬਸ ਬਾਹਰਲਾ ਰੂਪ ਕਪੜਾ ਦੇ ਗਿਆ। ਹੁਣ ਉਸੇ ਸਮੇਂ ਜਦੋਂ ਉਹਦੇ ਮਨ ਨੇ ਆਖਿਆ, ਬਸ ਇਹੀ ਏ ਜਿਹੜਾ ਤੇਰੇ ਮਨ ਦੇ ਅੰਦਰ ਬੈਠਾ ਏ, ਤੇ ਸਾਹਮਣੇ ਬਾਹਰ ਆ ਕੇ ਬੈਠ ਗਿਆ ਏ। ਪੱਗ ਦੇ ਨਾਲੋਂ ਟਕਾ ਖੋਲ੍ਹਿਆ, ਕਦਮਾਂ ਵਿੱਚ ਰੱਖਿਆ, ਘਾਹ ਦੀ ਪੰਡ ਅੱਗੇ ਕੀਤੀ, ਚੌਫਾਲ ਚਰਨਾਂ ਤੇ ਡਿੱਗ। ਜਦੋਂ ਚੌਫਾਲ ਚਰਨਾਂ ਤੇ ਡਿੱਗਿਆ ਤੇ ਤਖਤ ਉੱਤੇ ਬੈਠਣ ਵਾਲਾ ਕਹਿਣ ਲੱਗਾ, ਤੇਰੀ ਮੰਗ ਕੀ ਹੈ ਹਕੀਰ? ਕਹਿਣ ਲੱਗਾ, ਜੀ ਬਸ ਦਰਸ਼ਨਾਂ ਦੀ ਮੰਗ ਸੀ, ਦਰਸ਼ਨ ਦੀ ਚਾਹਤ ਇੱਥੇ ਤੱਕ ਲੈ ਆਇਆ। ਹਜ਼ੂਰ, ਬੜਾ ਸਮਾਂ ਲਾ ਦਿੱਤਾ ਤੁਸੀਂ ਇੱਥੇ ਆਉਣ ਨੂੰ, ਬੜੀ ਦੇਰ ਤੋਂ ਅਰਦਾਸਾਂ ਕਰਦਾ ਸੀ, ਅਰਜ਼ੋਈਆਂ ਕਰਦਾ ਸੀ। ਤੇ ਤਖਤ ਉੱਤੇ ਬੈਠਣ ਵਾਲਾ ਕਹਿਣ ਲੱਗਾ, ਮੈਂ ਤੇ ਬੜੀ ਵਾਰ ਆਇਆ, ਤੈਨੂੰ ਨਹੀਂ ਪਤਾ ਲੱਗਾ, ਹੁਣ ਭੁਲੇਖੇ ਦੇ ਵਿੱਚ ਹੈ ਨਾ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਕੇਵਲ ਚਰਨਾਂ ਦਾ ਧਿਆਨ ਹੈ, ਮਨ ਉੱਥੇ ਹੈ, ਤਾਰ ਉੱਥੇ ਖੜਕਦੀ ਏ। ਤੰਬੂ ਦੇ ਅੰਦਰ ਖਲੋਤਾ ਹੋਇਆ ਹੱਥ ਜੋੜ ਕੇ ਬਿੱਟ ਬਿੱਟ ਤੱਕੀ ਜਾ ਰਿਹਾ ਸਾਹਮਣੇ ਬੈਠੀ ਸ਼ਖਸੀਅਤ ਦੇ ਵੱਲ। ਤੇ ਸਾਹਮਣੇ ਬੈਠਣ ਵਾਲਾ ਜਿਹੜਾ ਤਖਤ ਉੱਤੇ ਸੁਭਾਇਮਾਨ ਹੈ, ਉਹ ਸ਼ਖਸੀਅਤ ਕਹਿੰਦੀ ਏ, ਹਕੀਰ ਦੱਸ ਤੇਰੀ ਮੰਗ ਕੀ ਏ? ਕਹਿਣ ਲੱਗਾ, ਜੀ ਨਹੀਂ ਕੁਝ ਨਹੀਂ। ਕਹਿੰਦਾ, ਜੇ ਕੋਈ ਤੇਰਾ ਦੁਸ਼ਮਣ ਹੈ ਉਹਦਾ ਨਾਂ ਲੈ, ਹੁਣੇ ਉਹਨੂੰ ਕੈਦ ਵਿੱਚ ਪਾ ਦਿੱਤਾ ਜਾਵੇਗਾ, ਮਹਾਰਾਜ ਦੀ ਲੋੜ ਹੈ ਜਗੀਰ ਤਲਬ ਕੀਤੀ ਜਾਵੇਗੀ, ਜੇ ਤੇਰੇ ਤੇ ਕੋਈ ਜ਼ੁਲਮ ਕਰਦਾ ਹੈ ਉਸ ਜ਼ਾਲਮ ਨੂੰ ਸਜ਼ਾ ਦਿੱਤੀ ਜਾਵੇਗੀ, ਤੂੰ ਦੱਸ ਜੋ ਮੰਗੇਗਾ ਮਿਲ ਜਾਵੇਗਾ। ਕਹਿੰਦਾ ਜੀ ਜੋ ਮੰਗਾ ਮਿਲ ਜਾਵੇਗਾ? ਕਹਿੰਦੇ ਹਾਂ, ਜੋ ਮੰਗੇਗਾ ਮਿਲ ਜਾਵੇਗਾ। ਕਹਿੰਦਾ ਜੀ ਬਸ ਤਿੰਨ ਮੰਗਾਂ ਨੇ, ਵਾਅਦਾ ਕਰੋ ਉਹ ਦਿਓਗੇ। ਕਹਿਣ ਲੱਗੇ ਦੱਸ ਕਿਹੜੀਆਂ ਮੰਗਾਂ? ਕਹਿੰਦਾ ਜੀ ਪਹਿਲੀ ਮੰਗ ਜਨਮ ਮਰਨ ਦਾ ਗੇੜ ਕੱਢ ਦਿਓ, ਦੂਜੀ ਮੰਗ ਨਾਮ ਚਿੱਤ ਆਵੇ, ਤੀਜੀ ਮੰਗ ਗਰੀਬੀ ਵੀ ਦੁੱਖ ਹੈ, ਗਰੀਬੀ ਦਾ ਦੁੱਖ ਕੱਢ ਦਿਓ। ਜਿਵੇਂ ਤੰਬੂ ਦੇ ਅੰਦਰ ਖਲੋਤਾ ਹੈ, ਤਖਤ ਉੱਤੇ ਬੈਠਣ ਵਾਲੀ ਸ਼ਖਸੀਅਤ ਦੇ ਸਾਹਮਣੇ ਸਿੱਖ ਆਪਣੀਆਂ ਮੰਗਾਂ ਦਾ ਇਜ਼ਹਾਰ ਕਰ ਰਿਹਾ, ਉਹ ਲਾਈਨਾਂ ਢਾਡੀ ਜਥਾ ਲਿਆਓ ਕਹਿ ਰਿਹਾ।